ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਮੈਂ ਹੋਰ ਘੱਟ ਰੇਟ ਤੇ ਲੈ ਕੇ ਆਈ ਹਾਂ। ਇਹ ਜਿਹੜੇ ਸੂਟ ਪਹਿਲਾਂ ਵੀ ਆਏ ਸੀ ਤੇ ਇਹਨਾਂ ਦਾ ਰੇਟ ਉਸ ਟਾਈਮ ਕਾਫੀ ਹਾਈ ਸੀ। ਹਾਈ ਦਾ ਮਤਲਬ ਇਹ ਹੈ ਕਿ ਜੇਕਰ 30 ਟੂ 50 ਰੁਪੀਜ਼ ਵੀ ਲੈਸ ਹੋ ਜਾਂਦਾ ਹੈ ਤੇ ਸੂਟ ਦਾ ਇੱਕ ਹੋਰ ਵਧੀਆ ਸਾਨੂੰ ਲੱਗਦਾ ਜਦੋਂ ਅਸੀਂ ਬਾਏ ਕਰਨਾ ਹੁੰਦਾ। ਇਹ ਪਹਿਲੇ ਸੂਟ 550 ਵਿੱਚ ਆਏ ਸੀ, ਫਿਰ ਮੈਂ ਹੀ ਇਹ ਸੂਟ 540 ਵਿੱਚ ਤੇ ਫਿਰ ਮੈਂ 530 ਤੇ 520 ਵਿੱਚ ਵੀ ਅਪਡੇਟ ਕੀਤੇ ਸੀ। ਹੁਣ ਇਹਨਾਂ ਵਿੱਚ ਜਿਵੇਂ ਕਿ ਥੋੜ੍ਹਾ ਭਾਵੇਂ ਕਿ 10-10 ਰੁਪਏ ਹੀ ਘਟਣ, ਹੁਣ ਇਹਨਾਂ ਦੇ ਵਿੱਚ ਫਿਰ ਤੋਂ ਲੈਸ ਹੋ ਗਿਆ। 510 ਵਿੱਚ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ। ਸਿਰਫ ਤੇ ਸਿਰਫ 510 ਵਿੱਚ ਇਹ ਜੋਰਜੱਟ ਦੇ ਸੂਟ ਆਉਣਗੇ। ਜੋਰਜੱਟ ਦੀ ਸ਼ਰਟ ਹੈ, ਜੋਰਜੱਟ ਦੀ ਬਾਟਮ ਤੇ ਜੋਰਜੱਟ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟੇ ਤੇ ਲੈਸ ਲੱਗੀ ਹੈ, ਬਾਕੀ ਸਾਰਾ ਪਲੇਨ ਹੈ, ਬਾਟਮ ਵੀ ਪਲੇਨ ਹੈ, ਆਲ ਓਵਰ ਪਲੇਨ ਹੈ ਤੇ ਸ਼ਰਟ ਜਿਹੜੀ ਹੈ ਉਹ ਡਿਜੀਟਲ ਪ੍ਰਿੰਟ ਦੇ ਨਾਲ ਆਏਗੀ। 2.5 ਮੀਟਰ ਸ਼ਰਟ ਦੀ ਲੈਂਥ ਹੈ, 2.5 ਮੀਟਰ ਹੀ ਬਾਟਮ ਹੈ ਤੇ ਤੁਹਾਨੂੰ 2.5 ਮੀਟਰ ਦਾ ਹੀ ਖੁੱਲ੍ਹਾ ਡੁੱਲਾ ਵੱਡੇ ਪਰ ਦਾ ਦੁਪੱਟਾ ਮਿਲੇਗਾ। ਲੈਸ ਜਿਹੜੀ ਹੈ ਮੋਸਟਲੀ ਇਹੀ ਆਏਗੀ, ਬਟ ਕਿਸੇ ਟਾਈਮ ਅਵੇਲੇਬਿਲਟੀ ਨਾ ਹੋਏ ਤਾਂ ਥੋੜ੍ਹੀ ਬਹੁਤੀ ਚੇਂਜ ਹੋ ਜਾਏਗੀ, ਬਟ ਆਏਗੀ ਵਾਈਟ ਲੈਸ ਦੇ ਨਾਲ ਹੀ। Colour same as it is ਜਿਵੇਂ ਇੱਥੇ ਸ਼ੋਅ ਹੋ ਰਹੇ ਨੇ ਉਵੇਂ ਆਉਣਗੇ। ਤੇ ਜੋਰਜੱਟ ਦੇ ਫੈਬਰਿਕ ਤੁਹਾਨੂੰ ਪਤਾ ਹੈ ਕਲਰ ਨਹੀਂ ਉਤਰਦਾ, ਸੇਮ ਰਹਿੰਦਾ ਤੇ ਕਦੀ ਖਰਾਬ ਵੀ ਨਹੀਂ ਹੁੰਦਾ ਇਹਦਾ ਕੱਪੜੇ ਦਾ ਰੰਗ ਵਗੈਰਾ। ਸਿਰਫ ਤੇ ਸਿਰਫ 510 ਰੁਪਏ ਆ, free shipping charges all over India. ਤੁਸੀਂ ਜਿੱਥੇ ਵੀ ਇੰਡੀਆ ਵਿੱਚ ਮੰਗਵਾਓਗੇ ਤੁਹਾਨੂੰ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। 510 ਰੁਪਿਆਂ ਦੇ ਵਿੱਚ ਹੀ ਤੁਹਾਨੂੰ ਇਹ ਸੂਟ ਮਿਲੇਗਾ, ਕੋਈ ਵੀ ਈਵਨ ਕਿ 1 ਰੁਪਿਆ ਵੀ ਐਕਸਟਰਾ ਨਹੀਂ ਲੱਗੇਗਾ। ਤੇ ਫਾਈਨਲ ਪ੍ਰਾਈਸ ਇਹਦਾ ਇਹੀ ਹੈ 510। ਅੱਗੋਂ ਜਾ ਕੇ ਅਗਰ ਲੈਸ ਆਏਗਾ ਤਾਂ ਨਹੀਂ, ਬਟ ਫਿਲਹਾਲ ਇਸ ਤੋਂ ਘੱਟ ਲੈਸ ਇਹਨਾਂ ਸੂਟਾਂ 'ਤੇ ਨਹੀਂ ਆਉਣਾ। ਸਰਦੀ ਸੀਜ਼ਨ ਆ ਗਿਆ ਤਾਂ ਮੇਬੀ ਇਹਦਾ ਰੇਟ ਹਾਈ ਹੋ ਜਾਏ, ਕਿਉਂਕਿ ਜੋਰਜੱਟ ਨੂੰ ਵਿੰਟਰ ਵਿੱਚ ਜ਼ਿਆਦਾ ਪ੍ਰੈਫਰ ਕੀਤਾ ਜਾਂਦਾ ਲਾਈਨਿੰਗ ਦੇ ਨਾਲ ਲੱਗ ਕੇ। ਬਹੁਤ ਸੋਹਣੇ ਕਲਰ ਨੇ, ਬੜੇ ਪਿਆਰੇ ਪਿਆਰੇ ਡਿਜ਼ਾਈਨ ਕੀਤੇ ਗਏ ਨੇ, ਕਲਰ ਕੰਟਰਾਸਟ ਬਹੁਤ ਸੋਹਣਾ ਬਣਾਇਆ। ਬਾਕੀ ਕਲਰ ਜਿੰਨੇ ਵੀ ਹੈਗੇ ਸਾਰੇ ਆਲਮੋਸਟ ਅਵੇਲੇਬਲ ਨੇ। ਇਹ ਸੈਕਿੰਡ ਕਲੈਕਸ਼ਨ ਹੈ, ਤੁਹਾਨੂੰ ਆਲ ਓਵਰ 5 ਮੀਟਰ ਦਾ ਸੂਟ ਮਿਲੇਗਾ, ਜੋਰਜੱਟ ਦੇ ਵਿੱਚ ਮਿਲੇਗਾ ਇਹ ਵੀ ਤੁਹਾਨੂੰ ਸੂਟ। ਅੱਜ ਵਾਲੀਆਂ ਕਲੈਕਸ਼ਨਾਂ ਜੋਰਜੱਟ ਦੀਆਂ ਨੇ ਦੋਨੋਂ, ਦੋ ਹੀ ਕਲੈਕਸ਼ਨਾਂ ਬਸ ਐਡ ਕੀਤੀਆਂ ਨੇ ਮੈਂ ਅੱਜ ਦੀ ਵੀਡੀਓ ਵਿੱਚ। ਇਹ ਤੁਹਾਨੂੰ 5 ਮੀਟਰ ਦਾ ਆਲ ਓਵਰ ਦਾ ਪ੍ਰਿੰਟ ਜੋਰਜੱਟ ਦਾ ਫੈਬਰਿਕ ਦੇ ਨਾਲ ਸੂਟ ਮਿਲੇਗਾ, ਡਿਜੀਟਲ ਪ੍ਰਿੰਟ ਹੈ। ਦੁਪੱਟੇ ਤੇ ਸੇਮ ਜਿਹੜੀ ਪਹਿਲੀ ਕਲੈਕਸ਼ਨ ਦੀ ਤਰ੍ਹਾਂ ਲੈਸ ਲੱਗੀ ਹੈ ਸਾਈਡਾਂ ਤੇ, ਬਟ ਇਹਦੇ ਵਿੱਚ ਜਿਹੜਾ ਦੁਪੱਟਾ ਹੈ ਉਹਦੇ ਵਿੱਚ ਤੁਹਾਨੂੰ ਕੱਟ ਕਰਕੇ ਤੇ ਜਿਹੜਾ ਜਿਵੇਂ ਸੂਟ ਦੇ ਫੈਬਰਿਕ ਵਾਲਾ ਲਗਾ ਕੇ ਉਹ ਵਾਲੀ ਡਿਜ਼ਾਈਨਿੰਗ ਦੇ ਦਿੱਤੀ ਹੈ ਪੱਟੀਆਂ ਦੇ ਟਾਈਪ ਵਿੱਚ, ਤਿੰਨ ਤਿੰਨ ਆਉਣਗੀਆਂ। ਦੁਪੱਟਾ ਪੂਰਾ ਚੌੜਾ, ਇੱਥੇ ਥੋੜ੍ਹਾ ਜਿਹਾ ਅਸੀਂ ਉਹਨੂੰ ਫੋਲਡ ਕਰਕੇ ਸ਼ੋਅ ਕੀਤਾ ਹੋਇਆ ਤੁਹਾਨੂੰ। ਤੇ ਇਹਨਾਂ ਦਾ ਪ੍ਰਾਈਸ ਸਿਰਫ ਤੇ ਸਿਰਫ 630 ਰੁਪਏ ਆ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਆ ਕੇ ਮੈਸੇਜ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.